ਬਾਬੂ ਰਜਬ ਅਲੀ ਖਾਨ ਜੀ ਦੇ ਬਚਪਨ ਬਾਰੇ ਗੱਲ ਕਰਦੇ ਹਾਂ। ਰਜਬ ਅਲੀ ਖਾਨ ਦੀ ਜ਼ਿੰਦਗੀ ਦੇ ਪ੍ਰਾਣ, ਭੈਣਾਂ ਦੇ ਦਿਲਾਂ ਦੀ ਧੜਕਣ, ਬਾਪ ਦੀਆਂ ਅੱਖਾਂ ਦਾ ਨੂਰ ਅਤੇ ਪਿੰਡ ਦਾ ਪਿਆਰਾ ਸੀ। ਉਸ ਦੀ ਪਾਲਣਾ ਪੋਸ਼ਣਾ ਲਾਡਾਂ, ਚਾਵਾਂ ਤੇ ਮਲਾਰਾਂ ਨਾਲ ਹੋਈ। ਉਹ ਬੜਾ ਕਰਮਾਂ ਵਾਲਾ ਜੀ ਸੀ। ਉਸ ਨੇ ਬਚਪਨ ਵਿੱਚ ਬੜਾ ਸੁੱਖ ਦਾ ਸਾਹ ਭੋਗਿਆ। ਉਸ ਨੇ ਸਾਹੋਕੇ ਦੇ ਵਿਹੜੇ ਵਿੱਚ ਰੁੜ੍ਹਨਾ ਤੇ ਕੱਕੇ ਰੇਤੇ ਵਾਲੀਆਂ ਗਲੀਆਂ ਵਿੱਚ ਤੁਰਨਾ ਸਿੱਖਿਆ। ਬਾਬੂ ਜੀ ਦੀ ਵਿੱਦਿਆ ਬਾਰੇ ਇਸ ਤਰ੍ਹਾਂ ਬਿਆਨ ਹੈ ਕਿ ਧਮਾਲੀ ਖਾਂ ਨੂੰ ਆਪਣੇ ਸੁੱਖਾਂ ਲੱਧੇ ਪੁੱਤਰ ਨੂੰ ਪੜ੍ਹਾਉਣ ਦਾ ਬੜਾ ਹੀ ਸ਼ੌਕ ਸੀ। ਸਾਹੋਕੇ ਵਿੱਚ ਸਕੂਲ ਨਹੀਂ ਸੀ। ਇਸ ਨੂੰ ਛੇ ਸਾਲ ਦੀ ਉਮਰ ਵਿੱਚ ਪਿੰਡ ਤੋਂ ਮੀਲ ਭਰ ਬੰਬੀਹੇ ਭਾਈ ਦੇ ਪਿੰਡ ਦੇ ਡੀਬੀ ਪ੍ਰਾਇਮਰੀ ਸਕੂਲ ਵਿੱਚ ਦਾਖਲ ਕਰਾਇਆ ਗਿਆ। ਧਮਾਲੀ ਖਾਂ ਦੇ ਸ਼ੌਕ ਦਾ ਇਹ ਆਲਮ ਸੀ ਕਿ ਉਹ ਰਜਬ ਅਲੀ ਨੂੰ ਮੋਢਿਆਂ ਉੱਤੇ ਚੁੱਕ ਕੇ ਹਰ ਰੋਜ਼ ਸਕੂਲ ਛੱਡਣ ਤੇ ਫਿਰ ਲੈਣ ਜਾਂਦਾ ਸੀ। ਇਸ ਸਕੂਲ ਵਿੱਚ ਹੀ ਉਸ ਨੇ ਪੰਜ ਜਮਾਤਾਂ ਅੱਵਲ ਰਹਿ ਕੇ ਪਾਸ ਕੀਤੀਆਂ ਸਨ। ਬਾਬੂ ਰਜਬ ਅਲੀ ਜੀ ਆਪਣੀ ਪੜ੍ਹਾਈ ਬਾਰੇ ਆਪ ਇਸ ਤਰ੍ਹਾਂ ਲਿਖਦੇ ਹਨ। ਉਹ ਲਿਖਦੇ ਹਨ, मैं छः साल की उम्र में बम्बीहा भाई गांव, जो एक मील ਦੇ फासले पर है, के स्कूल में दाखिल हुआ। मैं हमेशा ही अपनी जमात में अव्वल रहता था। पाँचवीं जमात में वजीफ़े के लिए मोगा हाई स्कूल गया। वहाँ तमाम तहसील के लड़के थे। सबसे पहले हिसाब के चार सवाल लिखाए गए, मेरे चारों ही ठीक थे। फिर इबारत लिखाई, मेरी कोई गलती ना थी। इस तरह दूसरे मज़ामीन मेरे ख्याल में सबसे अच्छे निकले और वजीफ़ा हासिल किया। ਰਜਬ ਅਲੀ ਨੂੰ ਛੇਵੀਂ ਜਮਾਤ ਵਿੱਚ ਗੌਰਮੈਂਟ ਹਾਈ ਸਕੂਲ ਮੋਗਾ ਵਿੱਚ ਦਾਖਲ ਕਰਾਇਆ ਗਿਆ। ਉਹ ਲਿਖਦੇ ਹਨ, ਪੰਜ ਪਾਸ ਕਰ ਕੇ ਵਗ ਗਏ ਮੋਗੇ, ਮਾਪੇ ਜਿਉਂਦਿਆਂ ਤੋਂ ਸੁੱਖ ਭੋਗੇ, ਪੈਸੇ ਖਾ ਮਠਿਆਈ ਬਚਦੇ, ਵਹਿੰਦੇ ਸ਼ਹਿਰ ਸੜਕ ਪਰ ਨੱਚਦੇ, ਠੁੰਮ ਠੁੰਮ ਚੱਕਦੇ ਪੱਬ ਤਾਂ ਸੀ, ਆਵੇ ਵਤਨ ਪਿਆਰਾ ਚੇਤੇ, ਜਬ ਖਿੱਚ ਪਾਉਣ ਮੁਹੱਬਤਾਂ ਜੀ। ਰਜਬ ਅਲੀ ਵਿੱਚ ਧਾਰਮਿਕ ਸਹਿਣਸ਼ੀਲਤਾ ਦਾ ਭਾਵ ਬਚਪਨ ਤੋਂ ਹੀ ਸੀ। ਉਸ ਦੇ ਵਿਦਿਆਰਥੀ ਦੋਸਤ ਹਿੰਦੂ, ਸਿੱਖ ਤੇ ਮੁਸਲਮਾਨ ਸਨ। ਹਿਸਾਬ ਦੇ ਸਵਾਲਾਂ ਦੀ ਰਕਮ ਗਲਤ ਹੋਣ ਕਾਰਨ ਉਸ ਦਾ ਅੱਠਵੀਂ ਵਿੱਚੋਂ ਵਜ਼ੀਫਾ ਨਾ ਲੱਗਿਆ। ਇਸ ਗੱਲ ਦੀ ਇਸ ਨੇ ਇੰਨੀ ਸ਼ਰਮ ਮੰਨੀ ਕਿ ਮੋਗੇ ਵਾਲੇ ਸਕੂਲ ਤੋਂ ਨਾਮ ਕਟਵਾ ਲਿਆ।
ਤੇ ਬਜਿੰਦਰਾ ਬਰਜਿੰਦਰਾ ਹਾਈ ਸਕੂਲ ਫਰੀਦਕੋਟ ਵਿੱਚ ਦਾਖਲਾ ਲੈ ਲਿਆ ਤੇ ਸੰਨ ਉੱਨੀ ਸੌ ਬਾਰਾਂ ਈਸਵੀ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਮੈਟ੍ਰਿਕ ਦਾ ਇਮਤਿਹਾਨ ਸੈਕੰਡ ਡਿਵੀਜ਼ਨ ਵਿੱਚ ਪਾਸ ਕੀਤਾ। ਰਜਬ ਅਲੀ ਨੇ ਉਸ ਸਕੂਲ ਦੇ ਹੈੱਡ ਮਾਸਟਰ ਪੰਡਤ ਰਾਮ ਨਿਵਾਸ ਜੀ ਦੀ ਸ਼ਖਸੀਅਤ ਤੇ ਵਿਦਵਤਾ ਦਾ ਪ੍ਰਭਾਵ ਗ੍ਰਹਿਣ ਕੀਤਾ। ਰਜਬ ਅਲੀ ਸਰੀਰ ਦਾ ਗੱਠਿਆ ਹੋਇਆ ਸੀ ਅਤੇ ਫਰੀਦਕੋਟ ਦੀ ਕ੍ਰਿਕਟ ਦਾ ਦੀ ਟੀਮ ਦਾ ਕਪਤਾਨ ਸੀ। ਬਾਬੂ ਰਜਬ ਅਲੀ ਜੀ ਦੀ ਮਾਂ ਦੀ ਕੁਰਬਾਨੀ। ਰਜਬ ਅਲੀ ਜਦੋਂ ਮੋਗੇ ਫਰੀਦਕੋਟ ਪੜ੍ਹਦਾ ਸੀ ਤਾਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਜਦੋਂ ਬਚ ਬਚਣ ਦੀ ਕੋਈ ਆਸ ਨਾ ਰਹੀ ਤਾਂ ਧਾਰਮਿਕ ਨਿਸ਼ਠਾ ਵਾਲੀ ਮਾਂ ਨੇ ਅੱਲਾ ਦੀ ਦਰਗਾਹ ਵਿੱਚ ਅਰਜ਼ੋਈ ਕਰਕੇ ਆਪਣੇ ਪੁੱਤਰ ਦੀ ਬਿਮਾਰੀ ਆਪਣੇ ਸਿਰ ਲੈ ਲਈ। ਮਾਂ ਪੂਰੀ ਹੋ ਗਈ, ਪੁੱਤਰ ਨੌ ਬਰ ਨੌ ਹੋ ਗਿਆ। ਜਿਊਣੀ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਲਾਡਲੇ ਪੁੱਤਰ ਪੰਜਾਬੀ ਦੇ ਭਾਵੀ ਸ਼ਾਇਰ ਨੂੰ ਮੌਤ ਦੇ ਮੂੰਹ ਵਿੱਚੋਂ ਬਚਾਇਆ। ਜਨਮ ਦੇਣ ਵਾਲੀ ਮਾਂ ਨੇ ਆਪਣੀ ਜ਼ਿੰਦਗੀ ਦੇ ਕੇ ਆਪਣੇ ਪੁੱਤਰ ਨੂੰ ਪੁਨਰ ਜਨਮ ਦਿੱਤਾ। ਇਸ ਦਿਲ ਹਿਲਾ ਦੇਣ ਵਾਲੀ ਘਟਨਾ ਨੂੰ ਰਜਬ ਅਲੀ ਇਸ ਤਰ੍ਹਾਂ ਲਿਖਦਾ ਹੈ ਕਿ कुदरती मैं सारा साल बीमार रहा, मेरे तंदुरुस्त होने की कोई उम्मीद ना थी। चूँकि मैं वालदैन ਦਾ ਇਕਲੌਤਾ ਬੇਟਾ ਥਾ, ਇਸ ਲਈ ਮੇਰੀ ਵਾਲਦਾ ਨੂੰ ਮੇਰੀ ਅਜ਼ਹਦ ਜ਼ਰੂਰਤ ਸੀ। जब मेरी ज़िंदगी की कोई उम्मीद ना रही तो कहते हैं कि मेरी वालदा ने मेरे पलंग के गिर्द सात चक्कर लगाए और कहा, मैं अपने लड़के की बीमारी ले ली। ऐन उसी वक्त मेरी माँ चारपाई पर पड़ गई और मैं तंदुरुस्त हो गया। ਮਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਰਜਬ ਅਲੀ ਦੀ ਭੈਣ ਬੀਬੀ ਭਾਗੀ ਨੇ ਸਾਹੋਕੇ ਵਿੱਚ ਠਹਿਰ ਕੇ ਆਪਣੇ ਵੀਰ ਨੂੰ ਪਾਲਿਆ। ਇਸੇ ਲਈ ਬਾਬੂ ਜੀ ਆਪਣੀ ਕਵਿਤਾ ਵਿੱਚ ਮਾਂ ਤੇ ਭੈਣਾਂ ਦਾ ਜ਼ਿਕਰ ਬਹੁਤ ਪਿਆਰ ਤੇ ਜਜ਼ਬੇ ਗੁੱਧੀ ਭਾਸ਼ਾ ਵਿੱਚ ਕਰਦਾ ਹੈ। ਰਜਬ ਅਲੀ ਦੀ ਓਵਰਸੀਰੀ ਦੀ ਟ੍ਰੇਨਿੰਗ। ਆਪਣੇ ਹੈੱਡਮਾਸਟਰ ਪੰਡਤ ਰਾਮ ਨਿਵਾਸ ਦੀ ਪ੍ਰੇਰਨਾ ਨਾਲ ਰਜਬ ਅਲੀ ਨੇ ਰਸੂਲ ਜ਼ਿਲ੍ਹਾ ਗੁਜਰਾਤ ਦੇ ਨਵੇਂ ਖੁੱਲ੍ਹੇ ਇੰਜੀਨੀਅਰਿੰਗ ਕਾਲਜ ਵਿੱਚ ਦੋ ਸਾਲ ਦੇ ਓਵਰਸੀਰੀ ਕੋ ਦੇ ਕੋਰਸ ਵਿੱਚ ਦਾਖਲਾ ਲੈ ਲਿਆ ਤੇ ਸੰਨ ਉੱਨੀ ਸੌ ਚੌਦਾਂ ਈਸਵੀ ਵਿੱਚ ਇੱਥੇ ਇਹ ਫੁੱਟਬਾਲ ਦਾ ਵਧੀਆ ਖਿਡਾਰੀ ਸੀ। ਇਸ ਦੇ ਵਿਵਹਾਰਕ ਸਿੱਖਿਆ ਲਈ ਮੁਲਤਾਨ ਦੇ ਇੱਕ ਓਵਰਸੀਅਰ ਦੀ ਸ਼ਾਗਿਰਦੀ ਕੀਤੀ।
ਫਿਰ ਬਾਬੂ ਰਜਬ ਅਲੀ ਨੇ ਉਸਤਾਦ ਧਾਰਨ ਕੀਤਾ ਕਵਿਤਾ ਵਾਸਤੇ। ਰਜਬ ਅਲੀ ਨੇ ਬਹੁਤ ਸਾਰੇ ਉਸਤਾਦਾਂ ਤੋਂ ਵਿੱਦਿਆ ਗ੍ਰਹਿਣ ਕੀਤੀ। ਉਹ ਲਿਖਦੇ ਹਨ, ਬਹੁਤਿਆਂ ਫੜ ਉਸਤਾਦਾਂ ਮਿੱਧਿਆ, ਫਾਰਸੀ ਇੰਗਲਿਸ਼ ਪੜ੍ਹ ਲਈ ਵਿੱਦਿਆ। ਰਜਬ ਅਲੀ ਨੇ ਪੰਡਤ ਰਾਮ ਨਿਵਾਸ ਤੋਂ ਕਾਵਿ ਬੱਧ ਪ੍ਰਾਪਤ ਕੀਤਾ। ਉਸ ਨੇ ਵੱਖ-ਵੱਖ ਉਸਤਾਦਾਂ ਤੋਂ ਪੰਜਾਬੀ, ਫਾਰਸੀ, ਉਰਦੂ ਤੇ ਅੰਗਰੇਜ਼ੀ ਦੇ ਪਿੰਗਲ ਪੜ੍ਹੇ। ਰਜਬ ਅਲੀ ਨੇ ਮਾਲਵਾ ਦੇਸ਼ ਦੇ ਪੁਰਾਣੇ ਤੇ ਪ੍ਰਸਿੱਧ ਕਵੀਸ਼ਰ ਮਾਨ ਸਿੰਘ ਨੂੰ ਆਪਣਾ ਉਸਤਾਦ ਧਾਰਿਆ। ਬਾਬੂ ਜੀ ਉਸ ਨੂੰ ਕਵੀਸ਼ਰਾਂ ਦਾ ਸ਼੍ਰੋਮਣੀ ਆਖਦਾ ਹੈ ਤੇ ਲਿਖਦਾ ਹੈ, ਮਾਨ ਸਿਉਂ ਕਵੀਸ਼ਰਾਂ ਦਾ ਸ਼੍ਰੋਮਣੀ ਹੈ, ਬੋਧਕ ਗ੍ਰਾਮਰ ਉਹਨਾਂ ਦੀ ਹੀ ਬਣੀ ਹੈ। ਸੱਚ ਕਹਾਂ ਖਾਵਾਂ ਕੂੜ ਦੀ ਸੁਗੰਧ ਨਾ, ਦੋ ਹੱਥ ਜੋੜ ਸ਼ਾਇਰਾਂ ਨੂੰ ਹਮਾਰੀ ਬੰਦਨਾ, ਦੋ ਜੋੜ ਸ਼ਾਇਰਾਂ ਨੂੰ ਹਮਾਰੀ ਬੰਦਨਾ। ਮਾਨ ਸਿੰਘ ਕਵੀਸ਼ਰ ਬਾਬੂ ਰਜਬ ਅਲੀ ਦਾ ਉਸਤਾਦ ਸੀ। ਮਾਨ ਸਿੰਘ ਪਿੰਡ ਬੁਰਜ ਕਾਹਨ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ ਦਾ ਵਸਨੀਕ ਸੀ। ਇਹ ਜਾਤ ਦਾ ਜੱਟ ਅਤੇ ਗੋਤ ਦਾ ਸਿੱਧੂ ਸੀ। ਇਸ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਤੇਤੀ ਈਸਵੀ ਨੂੰ ਮਾਤਾ ਜੀਵਨ ਕੌਰ ਦੀ ਕੁੱਖੋਂ ਮੱਲ ਸਿੰਘ ਦੇ ਘਰ ਹੋਇਆ ਸੀ। ਇਸ ਦੇ ਦਾਦੇ ਦਾ ਨਾਂ ਦਇਆ ਸਿੰਘ ਸੀ। ਇਸ ਨੇ ਪਿੰਡ ਦੇ ਡੇਰੇ ਦੇ ਸਾਧਾਂ ਕੋਲੋਂ ਪੜ੍ਹਾਈ ਕੀਤੀ। ਇਸ ਨੇ ਉਰਦੂ ਤੇ ਸੰਸਕ੍ਰਿਤ ਦਾ ਗਿਆਨ ਵੀ ਪ੍ਰਾਪਤ ਕੀਤਾ। ਇਸ ਦਾ ਵਿਆਹ ਅਠਾਰਾਂ ਸੌ ਪਚਾਨਵੇਂ ਈਸਵੀ ਵਿੱਚ ਸਾਹਿਬ ਕੌਰ ਨਾਲ ਹੋਇਆ। ਇਸ ਦੇ ਚਾਰ ਲੜਕੇ ਤੇ ਇੱਕ ਲੜਕੀ ਸਨ। ਮਾਨ ਸਿੰਘ ਨੇ ਮਾਘੀ ਵਾਲੇ ਸੰਤਾਂ ਤੋਂ ਪਿੰਗਲ ਪੜ੍ਹਿਆ ਤੇ ਹਿਕਮਤ ਦੇ ਗ੍ਰੰਥ ਰੈਣ ਦਾਸ ਤੋਂ ਪੜ੍ਹੇ। ਇਸ ਨੇ ਸਤਾਰਾਂ ਸਾਲਾਂ ਦੀ ਉਮਰ ਵਿੱਚ ਕਵੀਸ਼ਰੀ ਕਰਨੀ ਆਰੰਭੀ ਤੇ ਆਪਣਾ ਹੀ ਕਵੀਸ਼ਰੀ ਜਥਾ ਤਿਆਰ ਕੀਤਾ। ਇਹ ਖੁੱਲ੍ਹੇ ਤੇ ਧਾਰਮਿਕ ਅਖਾੜੇ ਲਾਉਂਦਾ ਸੀ। ਇਸ ਦੇ ਸਾਥੀ ਸਨ ਗੱਜਣ ਸਿੰਘ ਤਪਾ, ਅਰਜਨ ਸਿੰਘ ਤੋਰਵਾਲਾ, ਇੰਦਰ ਸਿੰਘ ਭੂੜੀਆ, ਤੋਤਾ ਕੱਚੀ ਭੁੱਚੋ, ਮੰਗਲਦਾਸ ਬਦਰਾ ਵੀ ਮਾਨ ਸਿੰਘ ਦਾ ਚੇਲਾ ਸੀ। ਇਸ ਨੇ ਹਾਂਗਕਾਂਗ, ਸ਼ੰਘਾਈ ਆਦਿ ਪਰਦੇਸੀ ਸ਼ਹਿਰਾਂ ਵਿੱਚ ਕਵੀਸ਼ਰੀ ਵੀ ਗਾਈ। ਮਾਨ ਸਿੰਘ ਨੂੰ ਕਹਿੰਦੇ ਆ ਸੁੱਚਾ ਸਿੰਘ ਸੂਰਮਾ ਖੁਦ ਮਿਲਿਆ ਸੀ ਤੇ ਸੁੱਚਾ ਸਿੰਘ ਸੂਰਮਾ ਦਾ ਸਭ ਤੋਂ ਪਹਿਲਾ ਕਿੱਸਾ ਮਾਨ ਸਿੰਘ ਨੇ ਹੀ ਬਣਾਇਆ ਸੀ। ਇਸ ਨੂੰ ਮਹਾਰਾਜਾ ਹੀਰਾ ਸਿੰਘ ਦੇ ਪੁੱਤਰ ਅਰਦਮਨ ਸਿੰਘ ਦੇ ਜਨਮ ਉੱਤੇ ਕਵੀਸ਼ਰੀ ਗਾਉਣ ਲਈ ਨਾਭੇ ਬੁਲਾਇਆ ਗਿਆ ਸੀ। ਇਸ ਦੀਆਂ ਰਚਨਾਵਾਂ ਦਾ ਵੇਰਵਾ ਇਸ ਤਰ੍ਹਾਂ ਹੈ।
ਪੱਤਲ ਅਠਾਰਾਂ ਸੌ ਅਠਾਨਵੇਂ ਈਸਵੀ ਵਿੱਚ, ਬੌਧਿਕ ਪਿੰਗਲ ਧਰਮ ਯੁੱਧ। ਤੇ ਜਿਹੜੀਆਂ ਚੀਜ਼ਾਂ ਜਿਹੜੀਆਂ ਬੁੱਕਾਂ ਪ੍ਰਕਾਸ਼ਿਤ ਨਹੀਂ ਹੋਈਆਂ, ਉਹ ਹਨ ਸੁੱਚਾ ਸਿੰਘ ਸੂਰਮਾ, ਕੀਮਾ ਮਲਕੀ, ਪ੍ਰਸੰਗ ਵੱਡੇ ਸਾਹਿਬਜ਼ਾਦੇ, ਮੰਗਲਾਚਰਨ, ਉਸਤਤ ਪਰਮਾਤਮਾ, ਚੂੜ ਸਿੰਘ, ਦਲੀਪ ਸਿੰਘ, ਗਊ ਦੀਆਂ ਕੂਕਾਂ। ਬਾਬੂ ਰਜਬ ਅਲੀ ਨੇ ਮਾਨ ਸਿੰਘ ਨੂੰ ਉੱਨੀ ਸੌ ਇੱਕੀ ਦੇ ਕਰੀਬ ਵਿਧੀ ਪੂਰਵਕ ਉਸਤਾਦ ਧਾਰਿਆ। ਮਾਨ ਸਿੰਘ ਬਾਬੂ ਜੀ ਕੋਲ ਚੱਕਾਂ ਦੀ ਕੋਠੀ ਵਿੱਚ ਆਉਂਦਾ ਸੀ। ਰਜਬ ਅਲੀ ਆਪਣੇ ਉਸਤਾਦ ਦਾ ਜ਼ਿਕਰ ਬੜੇ ਮਾਣ ਤੇ ਸਤਿਕਾਰ ਨਾਲ ਕਰਦਾ ਹੈ ਤੇ ਆਪਣੇ ਖਤਾਂ ਵਿੱਚ ਕਾਵਿ ਗੁਰੂ ਲਿਖਦਾ ਹੈ।